ਕੀ ਡੇ ਕਰਨਾ ਇੱਧਰ?
ਉਹ ਕੁਝ ਨਹੀਂ ਯਾਰ, ਇਹ ਟਾਇਲਾਂ ਟੂਲਾਂ ਇਕੱਠੀਆਂ ਕੀਤੀਆਂ ਸੀ।
ਉਹ ਰਹਿਣ ਦੇਣਾ ਸੀ, ਬਾਅਦ ਚ ਕਰ ਲੈਣਾ ਸੀ ਆਪਾਂ।
ਉਹ ਯਾਰ ਚੱਲਿਆ ਸੀ ਮੈਂ ਵੀ ਸ਼ਹਿਰ ਨੂੰ।
ਹਾਂ।
ਤੇ ਮੇਰਾ ਧਿਆਨ ਪੈ ਗਿਆ ਇੱਧਰ।
ਅੱਛਾ।
ਤੇ ਮੈਂ ਚੱਲ ਇਕੱਠੀਆਂ ਕਰ ਦੇਣਾ, ਖਿਲਰੀਆਂ ਖੁਲਰੀ ਦੀਆਂ ਸੀ।
ਉਹ ਚਲੋ ਉਹ ਤੇ ਕੋਈ ਗੱਲ ਨਹੀਂ।
ਆਹ।
ਮੈਂ ਕਿਹਾ ਯਾਰ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ। ਉਹ ਜੋਤ ਕਹਿਣ ਡਈ ਆ ਵੀ ਹੁਣ ਅਸੀਂ ਚੱਲੇ ਆ ਵਾਂਢੇ, ਤੇ ਭਾਬੀ ਕਹਿਣ ਡਈ ਆ ਵੀ ਹੁਣ ਮੈਂ ਬਿਮਾਰ ਪੈ ਗਈ ਆ। ਤੇ ਹੁਣ ਦੱਸੋ ਅਸੀਂ ਕਿੱਦਾਂ ਕਰੀਏ? ਉਦੋਂ ਜੇ ਜੋਤ ਨੇ ਜਾਣਾ ਸੀ, ਤੁਹਾਡੇ ਸਾਹਮਣੇ ਮੈਂ ਡੱਕਿਆ ਨਾ ਉਹਨੂੰ, ਮੈਂ ਕਿਹਾ ਵੀ ਤੂੰ ਨਾ ਜਾ, ਕੋਈ ਗੱਲ ਨਹੀਂ। ਉਦੋਂ ਵੀ ਭਾਬੀ ਚਲ ਗਈ ਤੇ ਮੁੜ ਕੇ ਕੰਮ ਤੇ ਸਾਨੂੰ ਹੀ ਕਰਨਾ ਪਿਆ, ਹੱਥ ਤੇ ਅਸੀਂ ਲੋਹੇ ਨਾ ਆਪਣੇ। ਤੇ ਹੁਣ ਜੇ ਉਹਨੇ ਜੋਤ ਨੇ ਪ੍ਰੋਗਰਾਮ ਬਣਾਇਆ ਵਾ ਤੇ ਭਾਬੀ ਕਹਿਣ ਡਈ ਮੈਂ ਠੀਕ ਨਹੀਂ ਆ, ਤੂੰ ਰਹਿਣ ਦੇ।
ਨਹੀਂ, ਕੋਈ ਗੱਲ ਨਹੀਂ, ਤੂੰ ਇੱਦਾਂ ਕਰ, ਤੂੰ ਟੈਨਸ਼ਨ ਨਾ ਲੈ ਤੇ ਜੋਤ ਨੂੰ ਨਾਲ ਲੈ ਕੇ ਜਾ। ਠੀਕ ਹੈ ਨਾ?
ਮੈਂ ਤੈਨੂੰ ਕਿ ਸਮਝਾਉਣ ਡਿਆ ਜੋਤ ਨੂੰ, ਮੈਂ ਕਿਹਾ ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਜਾਂ ਤੇ ਤੈਨੂੰ ਕਹਿਣ ਡਿਆ ਵੀ ਤੂੰ ਨਾ ਜਾ ਤੇ ਫੇਰ ਗੱਲ ਵਾ। ਕਹਿੰਦੀ ਵੀ ਨਹੀਂ, ਮੈਨੂੰ ਇਹ ਇਹਨਾਂ ਦੇ ਕੰਮਾਂ ਤੋਂ ਪਤਾ ਲੱਗਦਾ ਵਾ। ਉਹ ਕਿਤੇ ਭਾਬੀ ਨੇ ਕਿਹਾ ਹੋਣਾ ਵਾ ਵੀ ਸਮਝਦਾਰ ਨੂੰ ਇਸ਼ਾਰਾ ਕਾਫੀ ਆ, ਤੈਨੂੰ ਪਤਾ ਹੀ ਆ ਵੀ ਮੈਂ ਠੀਕ ਨਹੀਂ ਆ ਤੇ ਤੂੰ ਵਾਂਢੇ ਚੱਲੀ ਆ। ਐਦਾਂ ਦੀਆਂ ਤੇ ਗੱਲਾਂ ਵਾ ਇਹਨਾਂ ਦੀਆਂ।
ਉਹ ਯਾਰ ਮੈਂ ਬਥੇਰਾ ਇਹਨੂੰ ਸਮਝਾਇਆ ਕਿ ਇੱਦਾਂ ਨਾ ਕਰਿਆ ਕਰ। ਹੁਣ ਦਵਾਈ ਲੈਣ ਜਾਣਾ ਸੀ ਤੇ ਕਦੋਂ ਦਾ ਮੈਂ ਰੌਲਾ ਪਾਉਣ ਡਿਆ ਇਹਨੂੰ ਵੀ ਚੱਲ ਚੱਲੀਏ ਦਵਾਈ ਲੈ ਆਈਏ, ਤੇ ਨਹੀਂ ਉੱਠਣ ਡਈ ਦੀ। ਉਹਦੇ ਦਿਲ 'ਚ ਆ ਕਿ ਜੋਤ ਚੱਲ ਜਾਏਗੀ ਜਾਂ ਰੁਕ ਜਾਏਗੀ ਤੇ ਫਿਰ ਮੈਂ ਬਾਅਦ 'ਚ ਜਾਵਾਂਗੀ, ਪਹਿਲੇ ਮੈਂ ਵੇਖ ਹੀ ਲਵਾਂ। ਤੇ ਤੂੰ ਇੱਦਾਂ ਕਰ, ਜੋਤ ਨੂੰ ਨਾਲ ਲੈ ਕੇ ਤੇ ਜਾ, ਫਿਕਰ ਨਾ ਕਰੀਂ, ਮੈਂ ਕੰਮ ਕਰ ਲਾਂਗਾ ਸਾਰਾ ਹੀ।
ਤੇ ਇੱਕ ਗੱਲ ਹੋਰ ਜੇ, ਫਿਰ ਅਸੀਂ ਰਹਿਣਾ ਵਾ।
ਕੋਈ ਗੱਲ ਨਹੀਂ, ਰਹਿ ਪਓ ਦਿਹਾੜੀ।
ਜੋਤ ਨੂੰ ਤਾਂ ਭਾਵੇਂ ਮੈਂ ਛੱਡ ਆਵਾਂ ਤੇ ਮੈਂ ਕੱਲ ਆ ਜਾਊਂਗਾ ਸਵੇਰੇ। ਫਿਰ ਇਹ ਆ ਵੀ ਘਰ ਦੇ ਵੀ ਕੰਮ ਕੁਮ ਕਰਨ ਵਾਲੇ ਨੇ ਕਈ।
ਕੋਈ ਨਹੀਂ।
ਤੇ ਮੈਂ ਫਿਰ ਆਣ ਕੇ ਕੰਮ ਕਰ ਲੂੰਗਾ ਤੇ ਜੋਤ ਆਪੇ ਦੋ ਚਾਰ ਦਿਨ ਰਹੂਗੀ ਤੇ ਮੁੜ ਕੇ ਉਹਨੂੰ ਲੈ ਆਵਾਂਗੇ।
ਠੀਕ ਆ।
ਠੀਕ ਆ?
ਕੋਈ ਗੱਲ
ਤੇ ਜੇ ਭਾਬੀ ਹੁਣ ਪੁੱਛਣਗੇ ਨਾ ਤੇ ਤੁਸੀਂ ਆਪਣੇ ਹਿਸਾਬ ਨਾਲ ਜਵਾਬ ਦੇ ਦਿਓ ਉਹਨਾਂ ਨੂੰ।
ਕੋਈ ਨਹੀਂ, ਮੈਂ ਕਰ ਲਾਂਗਾ ਗੱਲ ਯਾਰ।
ਮੈਂ ਕਿਹਾ ਮੁੜ ਕੇ ਫਿਰ ਜੇ ਨਿੱਕੀ ਨਿੱਕੀ ਗੱਲ ਹੁੰਦੀ ਰਹੀ ਨਾ।
ਪਤਾ ਗੱਲ ਕੀ ਆ, ਥੋੜਾ ਬਹੁਤਾ ਨਾ ਚੇਂਜ ਵੀ ਹੋਣਾ ਚਾਹੀਦਾ ਵਾ। ਜਿੱਦਾਂ ਹੁਣ ਉੱਥੇ ਜਾਏਗੀ, ਉੱਥੋਂ ਦਾ ਮਾਹੌਲ ਦੇਖੇਗੀ।
ਉਹ ਆਹੋ, ਚਲੋ ਪੇਕੇ ਜਾਏ ਫਿਰ ਵੀ ਬਦਲ ਜਾਂਦਾ।
ਇੱਥੇ ਲੜਦੀ ਸਾਰੀ ਦਿਹਾੜੀ ਲੜਦੀਆਂ ਰਹਿਣਾ ਇਹਨਾਂ ਨੇ, ਕੁੜਬਲ ਕੁੜਬਲ ਹੀ ਹੁੰਦੀ ਰਹਿੰਦੀ ਆ ਯਾਰ।
ਚਲੋ ਕੋਈ ਗੱਲ ਨਹੀਂ।
ਹਾਂ।
ਤੁਸੀਂ ਕਰੋ ਕੰਮ, ਮੈਂ ਤਾਂ ਕਹਿੰਦਾ ਰਹਿਣ ਦਿਓ, ਬਾਅਦ ਚ ਕਰ ਲਾਂਗੇ, ਕੋਈ ਗੱਲ
ਉਹ ਨਹੀਂ, ਹੋ ਗਿਆ ਹੁਣ, ਮੈਂ ਵੀ ਚੱਲਿਆ ਸ਼ਹਿਰ ਨੂੰ।
ਨਹੀਂ। ਅਸੀਂ ਆ ਗਏ, ਹੋ ਗਏ ਫਿਰ।
ਚਲੋ ਠੀਕ ਹੈ, ਜਾਓ।
ਗੱਡੀ ਲੈ ਚੱਲਿਆ ਜੀ ਮੈਂ।
ਕੋਈ ਨਹੀਂ, ਲੈ ਜਾਓ, ਲੈ ਜਾਓ। ਦੱਸ ਯਾਰ, ਕੀ ਬੰਦਾ ਕਰੇ? ਹੁਣ ਮੁੰਡਾ ਇੰਨੀ ਫਿਕਰ ਕਰਨ ਡਿਆ ਆ ਤੇ ਇਹਨੂੰ ਮਾਸਾ ਹੀ ਨਹੀਂ ਆਉਂਦੀ ਕਿ ਮੈਂ ਸਿਆਣੀ ਬਿਆਣੀ ਆ, ਘਰ ਦੇ ਵਿੱਚੋਂ ਮੈਂ ਹੀ ਸਿਆਣੀ ਆ, ਵੀ ਮੈਂ ਚੱਜ ਦਾ ਕੰਮ ਕਰਾਂ ਕੋਈ। ਗੱਲ ਥੋੜੀ ਬਣਦੀ ਆ। ਉਧਰੋਂ ਕੁੜੀ ਤਿਆਰ ਹੋਈ ਆ ਤੇ ਇਹ ਕੰਬਲ ਲੈ ਕੇ ਪੈ ਗਈ ਹੈ ਕਿ ਮੈਂ ਬਿਮਾਰ ਆ। ਚਲੋ ਕੋਈ ਨਹੀਂ।
ਹਾਂਜੀ।
ਹੋ ਗਏ ਤਿਆਰ?
ਹਾਂਜੀ, ਹੋ ਗਈ। ਉਹ ਚੱਲ ਗਏ?
ਚਲ ਗਏ।
ਵੇਖ ਲਓ ਫਿਰ, ਤੁਸੀਂ ਮੈਨੂੰ ਕਹਿੰਦੇ ਹੋ। ਇੰਨੀ ਸਮਝ ਨਹੀਂ ਆਈ ਕਿ ਦੀਦੀ ਠੀਕ ਨਹੀਂ ਤੇ ਮੈਂ ਨਾ ਜਾਵਾਂ।
ਉਹ ਪਰਮੀਤ, ਕਿਉਂ ਤੂੰ ਫਿਰ ਉਦਾਂ ਦੀਆਂ ਹੀ ਗੱਲਾਂ ਕਰਨੀ ਆ?
ਜਿਹਦੇ ਨਾਲ ਹੁੰਦੀਆਂ ਉਹਨੇ ਤੇ ਗੱਲਾਂ ਕਰਨੀਆਂ ਹੀ ਆ। ਮੈਂ ਬਿਮਾਰ ਸੀ, ਉਹਨੂੰ ਚਾਹੀਦਾ ਸੀ ਕਿ ਅੱਜ ਨਾ ਜਾਂਦੀ, ਕੱਲ੍ਹ ਚਲ ਜਾਂਦੀ। ਪੇਕੇ ਕਿਤੇ ਚੱਲ ਚੱਲੇ ਸੀ, ਉੱਥੇ ਹੀ ਰਹਿਣੇ।
ਜੋਬਨ ਆਇਆ ਸੀ।
ਅੱਛਾ।
ਕਹਿੰਦਾ ਭਾਜੀ ਕਿੱਦਾਂ ਕਰੀਏ, ਜਾਈਏ ਕਿ ਨਾ ਜਾਈਏ?
ਆਹ ਤੁਸੀਂ ਕਿਹੜਾ ਮਨਾ ਕੀਤਾ, ਤੁਸੀਂ ਕਹਿੰਦੇ ਜਾਓ।
ਤੇ ਯਾਰ ਮੈਂ ਜਾਣ ਵੱਲੋਂ ਹੀ ਕਹਿਣਾ ਸੀ, ਹੋਰ ਮੈਂ ਕੀ ਕਹਿਣਾ ਸੀ? ਨਾ ਜਾਓ, ਲੜਾਈ ਪਾਉਣੀ ਸੀ ਮੈਂ ਘਰ ਦੇ ਵਿੱਚ? ਤੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ। ਜਦੋਂ ਤੂੰ ਆਪ ਹੋ ਆਈ ਆ, ਇੱਕ ਦਿਨ ਦੀ ਛੱਡ ਕੇ ਤੂੰ 2 ਦਿਨ ਰਹਿ ਕੇ ਆਈ ਆ, ਤੇ ਹੁਣ ਕਣਕ ਦਾ ਵੀ ਕੰਮ ਹੋ ਗਿਆ ਸਾਡਾ, ਹੁਣ ਉਹ ਕੁੜੀ ਤਿਆਰ ਹੋਈ ਆ ਤੇ ਤੂੰ ਉਧਰੋਂ ਬਿਮਾਰ ਪੈ ਗਈ। ਉਹਨੇ ਤੇ ਕਹਿਣਾ ਹੀ ਆ ਕਿ ਇਹ ਬਹਾਨਾ ਕਰਨ ਡਈ ਦੀ ਆ।
ਉਹਨੇ ਤੇ ਕੀ ਕਹਿਣਾ, ਤੁਸੀਂ ਆਪੇ ਕਹਿਣ ਡੇ ਨੇ। ਉਹਦੀ ਤਾਂ ਦੂਰ ਦੀ ਗੱਲ ਰਹਿ ਗਈ।
ਪਰਮੀਤ, ਮੈਂ ਫਿਰ ਦੱਸ, ਹੁਣ ਚੰਗੀ ਭਲੀ ਤੂੰ ਹੈਗੀ ਸੀ, ਯਕਦਮ ਹੀ ਤੈਨੂੰ ਚੱਕਰ ਆ ਗਏ, ਯਕਦਮ ਹੀ ਬਿਮਾਰ ਹੋ ਗਈ ਤੂੰ।
ਤੁਹਾਨੂੰ ਬਿਮਾਰੀ ਪੁੱਛ ਕੇ ਆਉਂਦੀ ਹੈ?
ਉਹ ਕੁੜੀ ਨੇ ਜਾਣ ਦਾ ਨਾਂ ਲਿਆ ਬਸ ਕਿ ਮੈਂ ਜਾਵਾਂ, ਮੈਂ ਹੋ ਆਵਾਂ। ਉਹ ਵੀ ਉਹਨੇ ਸਲਾਹ ਕਰਨ ਡਈ ਆ ਆਪਣੇ ਬੰਦੇ ਦੇ ਨਾਲ, ਠੀਕ ਆ? ਤੇ ਜਨਾਨੀ ਆਪਣੇ ਆਦਮੀ ਨਾਲ ਸਲਾਹ ਕਰਦੀ ਹੁੰਦੀ ਆ। ਤੇ ਤੂੰ ਸੁਣ ਕੇ ਤੇ ਤੂੰ ਬਸ ਜੀ ਮੈਂ ਵੇਖ ਲੈ ਫਿਰ ਤੂੰ ਕਿੱਦਾਂ ਕੀਤਾ ਪਰਮੀਤ।
ਮੈਂ ਕੁਛ ਨਹੀਂ ਕੀਤਾ। ਉਦੋਂ ਤੁਹਾਡੇ ਦਿਮਾਗ 'ਚ ਨਾ ਪਤਾ ਕਿੰਨੇ ਸ਼ੱਕ ਪਾ ਛੜਿਆ ਕਿ ਐਕਟਿੰਗ ਕਰਨ ਡਈ।
ਇੱਕ ਤੂੰ ਬਾਰ-ਬਾਰ ਉਹਨੂੰ ਕਹਿੰਦੀ ਆ ਉਹਦੇ ਪੇਕਿਆਂ ਵੱਲੋਂ ਕਿ ਤੇਰੇ ਪੇਕਿਆਂ ਨੇ ਅਕਲ ਨਹੀਂ ਦਿੱਤੀ।
ਤੇ ਕਹਿਣਾ ਹੀ ਆ, ਜਦੋਂ ਉਹ ਕੰਮ ਕੋਈ ਕਰਦੀ ਨਹੀਂ ਆ, ਇੱਕ ਕੰਮ ਕਰਨਾ ਹੁੰਦਾ 36 ਵਾਰੀ ਸੁਣਾਉਂਦੀ ਕਿ ਮੈਂ ਆਹ ਕੰਮ ਕਰਤਾ, ਮੈਂ ਉਹ ਕੰਮ ਕਰਤਾ ਹੈ, ਤੇ ਕਹਿਣਾ ਨਹੀਂ ਮੈਂ ਨਹੀਂ ਕੰਮ ਕਰਦੀ, ਮੈਂ ਕਿੰਨਾ ਕੁ ਸੁਣਾਉਣੀ।
ਤੇ ਜੇ ਤੈਨੂੰ ਕੋਈ ਕਵੇ ਤੇਰੇ ਪੇਕਿਆਂ ਵੱਲੋਂ, ਫੇਰ ਤੈਨੂੰ ਲੱਗਦੀਆਂ ਨਹੀਂ ਮਿਰਚਾਂ?
ਮੈਂ ਸਾਰੇ ਕੰਮ ਕਰਦੀ ਆ, ਠੀਕ ਹੈ ਨਾ, ਵਿਹਲੀ ਨਹੀਂ ਬਹਿੰਦੀ।
ਉਹ ਨਹੀਂ ਕਰਦੀ ਕੰਮ?
ਜੇ ਮੈਂ ਕੰਮ ਨਾ ਨਾ ਕਰਾਂ ਤੇ ਮੈਨੂੰ ਤੁਸੀਂ ਇੰਨੀ ਗੱਲ ਕਹਿ ਸਕਦੇ ਹੋ ਤੇ ਮੈਂ ਗੁੱਸਾ ਵੀ ਨਾ ਕਰਾਂ।
ਛੱਡ ਗਾ ਪਰਮੀਤ ਯਾਰ, ਤੂੰ ਤੇ ਹੱਦ ਹੀ ਕਰ ਛੱਡੀ ਆ ਤੇ।
ਤਾੜੀ ਜਿਹੜੀ ਨਾ ਇੱਕ ਹੱਥ ਨਾਲ ਨਹੀਂ ਵੱਜਦੀ, ਦੋ ਹੱਥਾਂ ਨਾਲ ਹੀ ਵੱਜਦੀ ਹੈ। ਜੇ ਕਸੂਰ ਮੇਰਾ ਵਾ ਨਾ ਤੇ ਕਸੂਰ ਉਹਦਾ ਵੀ ਹੈਗਾ ਵਾ, ਪਰ ਕਸੂਰ ਸਾਰਿਆਂ ਨੂੰ ਮੇਰਾ ਦਿਖਦਾ ਵਾ। ਉਹ ਸਹੀ ਲੱਗਦੀ ਹੈ, ਉਹ ਨਿੱਕੀ ਆ, ਉਹਨੂੰ ਕਰਨ ਦੇ, ਤੂੰ ਸਿਆਣੀ ਬਣ ਜਾ। ਹੁਣ ਮੈਂ ਕਿੰਨੀ ਕੁ ਸਿਆਣੀ ਬਣਾ? ਅਗਲੀ ਚੱਜ ਨਾਲ ਬੋਲੇ ਤੇ ਮੈਂ ਆਪੇ ਸਿਆਣੀ ਬਣ ਜਾ ਫਿਰ। ਮੈਨੂੰ ਵੀ ਹੋਵੇ ਚੱਲ ਨਿੱਕੀ।
ਪਰਮੀਤ, ਮੇਰੀ ਸੁਣ ਗੱਲ, ਇੱਜ਼ਤ ਕਰਾਣੀ ਆਪਣੇ ਹੱਥ ਹੁੰਦੀ ਆ। ਜ਼ਰੂਰੀ ਨਹੀਂ ਹੁੰਦਾ ਕਿ ਤੂੰ ਵੱਡੀ ਆ ਤੇ ਉਹ ਨਿੱਕੀ ਆ ਤੇ ਨਿੱਕੀ ਤੇਰੀ ਇੱਜ਼ਤ ਕਰੇ, ਠੀਕ ਆ? ਮੂੰਹੋਂ ਬੋਲ ਕੇ, ਮੂੰਹੋਂ ਬੋਲ ਕੇ, ਮੂੰਹੋਂ ਬੋਲ ਕੇ ਨਹੀਂ ਕਰਾਈ ਜਾਂਦੀ ਇੱਜ਼ਤ।
ਨਿੱਕੇ ਇੱਜ਼ਤ ਕਰਦੇ, ਵੱਡੇ ਨਹੀਂ ਇੱਜ਼ਤ ਕਰਦੇ।
ਇੱਜ਼ਤ ਕੰਮਾਂ ਨਾਲ ਹੁੰਦੀ ਆ। ਤੂੰ ਵੱਡੀ ਆ ਨਾ, ਤੂੰ ਆਪਣੇ ਕੰਮ ਆਪਣੇ ਟਾਈਮ ਨਾਲ ਕਰ ਤੇ ਆਪੇ ਉਹ ਤੇਰੀ ਇੱਜ਼ਤ ਕਰੂਗੀ।
ਮੈਂ ਸਾਰੇ ਕੰਮ ਕਰਨ ਤਾਂ ਡਈ ਆ, ਹੁਣ ਮੈਂ ਠੇਕਾ ਥੋੜਾ ਲਿਆ ਵਾ।
ਜਦੋਂ ਤੂੰ ਵਾਰੀਆਂ ਬੰਨ੍ਹ ਦਿੱਤੀਆਂ ਘਰ ਦੇ ਵਿੱਚ ਕਿ ਅੱਜ ਤੂੰ ਕਰ ਤੇ ਕੱਲ ਮੈਂ ਕਰਾਂਗੀ, ਇਹ ਕਿੱਧਰ ਦਾ ਕੰਮ ਆ ਯਾਰ?
ਕਿ ਪਹਿਲਾਂ ਵੀ
ਕਿਹੜੇ ਘਰ ਦੇ ਵਿੱਚ ਇਦਾਂ ਕੰਮ ਹੁੰਦਾ? ਰਲ ਮਿਲ ਕੇ ਨਹੀਂ ਕੰਮ ਹੁੰਦਾ?
ਆਹੋ, ਤੇ ਫਿਰ ਕੰਮ ਮੈਂ ਹੀ ਸਾਰੇ ਕਰਾਂ, ਉਹ ਤੇ ਫਿਰ ਕੁਛ ਕਰਦੀ ਨਹੀਂ ਹੈ। ਕੰਮ ਤਾਂ ਹੀ ਵੰਡੇ ਵੀ ਚੱਲ ਉਹ ਵੀ ਕਰ ਲਿਆ ਕਰੂਗੀ। ਹੁਣ ਵਿਆਹ ਕੇ ਕੱਲ ਹੀ ਲਿਆਂਦਾ ਸੀ।
ਵਿਆਹ ਕੇ ਕੰਮ ਕਰਾਉਣ ਵਾਸਤੇ ਵਿਆਹ ਕੇ ਲਿਆਂਦਾ ਸੀ?
ਜੇ ਸਾਰੇ ਕੰਮ ਆ ਤੇ ਮੈਨੂੰ ਵਿਆਹ ਕੇ ਤੁਸੀਂ ਕੰਮ ਕਰਾਉਣ ਵਾਸਤੇ ਲਿਆਂਦਾ ਸੀ ਕਿ ਸਾਰੇ ਕੰਮ ਤੁਸੀਂ ਕਰੀ ਜਾ?
ਪਰਮੀਤ, ਆਪਣੇ ਘਰ ਦੇ ਕੰਮ ਕਰਦਿਆਂ ਕੋਈ ਹਰਜ ਨਹੀਂ ਹੁੰਦਾ, ਠੀਕ ਆ?
ਤੇ ਫਿਰ ਉਹ
ਤੇ ਨਾ ਕੋਈ ਬੰਦਾ ਕਿਸੇ ਨੂੰ ਮਿਹਣਾ ਮਾਰ ਸਕਦਾ ਆ ਕਿ ਮੈਂ ਘਰ ਦਾ ਕੰਮ ਕਰਨ ਡਿਆ ਜਾਂ ਮੇਰੇ ਕੋਲ ਘਰ ਦਾ ਕੰਮ ਕਰਾਉਣ ਡਿਆ ਏ।
ਤੇ ਫਿਰ ਉਹ ਨਹੀਂ ਕਰ ਸਕਦੀ? ਉਹਦਾ ਵੀ ਤਾਂ ਘਰ ਹੀ ਆ, ਉਹਦਾ ਵੀ ਕੰਮ ਆਉਂਦਾ ਹੀ ਆ।
ਜੇ ਮੇਰਾ ਘਰ ਵਾ ਤਾਂ ਉਹਦਾ ਵੀ ਓਨਾ ਹੀ ਘਰ ਆ, ਮੈਂ ਇਕੱਲੀ ਨੇ ਨਹੀਂ ਲੈ ਕੇ ਜਾਣਾ।
ਮੈਨੂੰ ਨਾ ਸਮਝ ਨਹੀਂ ਆਉਣ ਡਈ ਮੈਂ ਤੁਹਾਡੇ ਨਾਲ ਕਿੱਦਾਂ ਕਿੱਦਾਂ ਨਜਿੱਠਾਂ, ਠੀਕ ਆ? ਉਹ ਬੋਲਦੀ ਆ ਤੇ ਉਹ ਕਹਿੰਦੀ ਆ ਕਿ ਤੇਰੀ ਗਲਤੀ ਆ ਸਾਰੀ, ਤੂੰ ਕਹਿੰਦੀ ਆ ਕਿ ਉਹਦੀ ਗਲਤੀ ਆ। ਅਸੀਂ ਦੋਵੇਂ ਜਣੇ ਨਾ, ਨਾ ਤੇ ਉਹਦਾ ਦਿਮਾਗ ਕਰਨ ਡਿਆ ਕੰਮ ਮੁੰਡੇ ਦਾ ਤੇ ਨਾ ਹੀ ਮੇਰਾ ਕਰਨ ਡਿਆ ਈ ਉਹ। ਜੇ ਮੈਂ ਤੁਹਾਨੂੰ ਦੌਕਾ ਮਾਰ ਲੈਨਾ ਵਾਂ ਤੇ ਸਾਰੀ ਦਿਹਾੜੀ ਮੇਰੇ ਦਿਮਾਗ 'ਚ ਟਿਕ ਟਿਕੀ ਇਹੋ ਲੱਗੀ ਰਹਿੰਦੀ ਆ ਕਿ ਅੱਜ ਮੈਂ ਪਰਮੀਤ ਨੂੰ ਮਾੜਾ ਕਿਉਂ ਬੋਲਿਆ।
ਤੇ ਲੜਾਈ ਤੁਸੀਂ ਖਤਮ ਕਰਨੀ ਹੈ, ਅਸੀਂ ਨਹੀਂ ਕਰਨੀ।
ਤੇ ਪਰ ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ, ਠੀਕ ਆ? ਤੂੰ ਜਾਣ ਬੁੱਝ ਕੇ ਮੇਰੇ ਕੋਲੋਂ ਦੌਕੇ ਖਾ ਲੈਣੀ ਆ ਤੇ ਮੈਂ ਬਾਅਦ 'ਚ ਪਛਤਾਉਂਦਾ ਰਹਿਣਾ ਵਾਂ ਸਾਰੀ ਦਿਹਾੜੀ। ਏਦਾਂ ਨਾ ਕਰੋ ਯਾਰ, ਏਦਾਂ ਘਰ ਦਾ ਮਾਹੌਲ ਸਾਰਾ ਹੀ ਖਰਾਬ ਹੋ ਗਿਆ ਤੇ ਘਰ ਜਾਣਾ ਹੀ ਉਹ ਖਿੱਲਰ।
ਤੇ ਕੋਈ ਗੱਲ ਨੀ, ਮੈਂ ਹੀ ਗਲਤ ਆ ਨਾ, ਬਸ ਮੈਨੂੰ ਰਹਿਣ ਦਿਓ।
ਤੇ ਬਾਅਦ ਵਿੱਚ ਜਿਹੜੀ ਗੱਲ ਹੈ ਨਾ, ਜਿਹੜੀ ਹੁਣ ਗੱਲ ਵਾ ਉਹ ਬਾਅਦ ਚ ਨਹੀਂ ਹੁਣ ਰਹਿਣੀ। ਏਦਾਂ ਨਾ ਕਰ ਤੂੰ। ਜੇ ਉਹ ਚੱਲੀ ਸੀ ਤੇ ਤੂੰ ਉਹਨੂੰ ਖੁਸ਼ੀ ਖਸਾਈ ਤੋਰਦੀ, ਉਹ ਵੀ ਖੁਸ਼ੀ ਖਸਾਈ।
ਜਿੱਦਾਂ ਮੈਨੂੰ ਤੋਰਿਆ ਸੀ ਉਹਨੇ ਵੀ ਤੂੰ ਦੀਦੀ ਚੱਲ ਜਾ ਪੇਕੇ ਹੋਇਆ।
ਪਰਮੀਤ, ਉਧਰੋਂ ਘਰ ਦਾ ਸਾਰਾ ਕੰਮ ਪਿਆ ਕਰਨ ਵਾਲਾ ਸੀ, ਉਧਰੋਂ ਪੈਲੀ 'ਚ ਕਣਕ ਬੀਜਣ ਵਾਲੇ ਬੰਦੇ ਆਏ ਦੇ ਸੀ।
ਸਾਰਾ ਕੰਮ ਕੀ ਸੀ? ਝਾੜੂ ਪੋਚਾ ਮੈਂ ਕਰਕੇ ਗਈ ਸੀ, ਚੱਲ ਗਈ ਸੀ ਉੱਥੇ, ਫਿਰ ਕੀ ਹੋ ਗਿਆ? ਉੱਥੇ ਕੀ ਰੋਟੀ ਬਣਾਉਣੀ ਸੀ? ਕੱਲੀ ਚਾਹ ਬਣਾਉਣੀ?
ਕਣਕ ਬੀਜਣੀ ਸੀ, ਬੰਦੇ ਆਣੇ ਸੀ, 100 ਕੰਮ ਹੁੰਦੇ ਆ, ਤੇ ਤੂੰ ਚੁੱਕਿਆ ਝੋਲਾ ਤੇ ਤੂੰ ਤੁਰ ਪਈ ਉਧਰ ਨੂੰ, ਠੀਕ ਆ? ਉਹ ਹੁਣ ਗਈ ਆ ਤੇ ਕੰਮ ਮੁੱਕ ਗਏ ਆ ਸਾਰੇ ਤੇ ਫੇਰ ਗਈ ਆ। ਉਹਦਾ ਕੋਈ ਕਸੂਰ ਨਹੀਂ ਆ ਕੁੜੀ ਦਾ, ਨਾ ਹੀ ਤੂੰ ਲੜਾਈ ਪਾ ਸਕਣੀ ਆ।
ਆਹੋ, ਉਹਨੂੰ ਤਾਂ ਕਿਸੇ ਨੇ ਕੁਛ ਕਹਿਣਾ ਨਹੀਂ। ਗਲਤੀ ਮੈਂ ਗਲਤ ਮੈਂ ਕਰਨੀ ਸਭ ਕੁਝ ਨਾ ਮੈਂ ਘਰ ਦੇ ਕੰਮ ਕਰਨੀ।
ਫਿਰ ਤੂੰ 2 ਦਿਨ ਰੁਕ ਜਾਂਦੀ, ਫਿਰ ਕਣਕ ਬੀਜੀ ਜਾਂਦੀ, ਫੇਰ ਚੱਲ ਜਾਂਦੀ।
ਮੈਂ ਤੁਹਾਡੇ ਨਾਲ ਬਹਿਸ ਨਹੀਂ, ਜੇ ਦਵਾਈ ਲੈ ਕੇ ਦੇਣੀ ਹੈ ਤੇ ਲਿਆ ਦਿਓ, ਨਹੀਂ ਤੇ ਮੈਂ ਲੱਗੀ ਨਾ ਪੈ।
ਦਵਾਈ ਲਿਆਉਣ ਵਾਸਤੇ ਤੈਨੂੰ ਮੈਂ ਕਿਹਾ ਤਿਆਰ ਹੋ।
ਦਵਾਈ ਲੈ ਕੇ ਦੇਣੀ ਤੇ ਤੁਸੀਂ ਤੇ ਲੜਨ ਦੇ ਮੇਰੇ ਨਾਲ ਕੇ।
ਚਲਾ।
ਦਵਾਈ ਲੈ ਕੇ ਦੇਣੀ।
ਤੁਰ ਤੁਰ ਆ ਚਲੀਏ।
ਹਾਂਜੀ, ਠੀਕ ਠਾਕ ਹੈ? ਹਾਂ ਵਧੀਆ, ਠੀਕ ਠਾਕ। ਮੈਂ ਅਜੇ ਹੁਣੇ ਪਹੁੰਚਿਆ ਹੀ ਹਾਂ। ਉਹ ਕੋਈ ਗੱਲ ਨਹੀਂ, ਮੈਂ ਖਾ ਲੂੰਗਾ ਰੋਟੀ ਪਾਣੀ, ਤੁਸੀਂ ਰੋਟੀ ਪਾਣੀ ਦੀ ਫਿਕਰ ਨਾ ਕਰੋ, ਠੀਕ ਹੈ ਨਾ? ਆਹੋ, ਤੁਸੀਂ ਵਾਂਢੇ ਗਏ ਜੇ, ਆਰਾਮ ਨਾਲ ਵਾਂਢਾ ਵੇਖੋ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਸਾਰੇ ਕੰਮ ਕਰ ਲੈਣੇ ਆ। ਅਜੇ ਤਾਂ ਹੁਣੇ ਪਹੁੰਚਿਆ ਹੀ ਆ ਘਰ ਮੈਂ। ਹਾਂ ਠੀਕ ਠੀਕ, ਚੱਲ ਠੀਕ, ਓਕੇ।
ਮੈਂ ਤਾਂ ਗਈ ਵਿਹਲੀ ਹੋ ਤੇ ਕੰਮ ਸਾਰੇ ਸਾਂਭੇ ਗਏ ਆ। ਕਿਤੇ ਕਿੰਨਾ ਕੰਮ ਹੁੰਦਾ, ਰੋਟੀ ਬਣਾਉਣੀ ਆ, ਸਫਾਈ ਕਰਨੀ, ਚੱਲ ਵਿਹਲੇ। ਹੁਣ ਮੈਂ ਫੋਨ ਵੇਖਣੀ ਆ ਅਰਮਾਨ ਨਾਲ, ਮੈਨੂੰ ਕਿਹੜਾ ਕੰਮ ਆ ਕੋਈ ਹੁਣ। ਪਰ ਇੱਕ ਗੱਲ ਆ ਕਿ ਜਦੋਂ ਜੋਤ ਘਰ ਹੁੰਦੀ ਰਹੀ ਸੀ ਨਾ, ਤੇ ਲੜਦੀਆਂ ਰਹਿਣਾ, ਬੋਲਚਾਲ ਕਰਦੀਆਂ ਰਹਿਣਾ ਇੱਕ ਦੂਜੇ ਨਾਲ, ਤੇ ਟਾਈਮ ਪਾਸ ਹੋ ਹੁੰਦਾ ਰਿਹਾ ਸੀ। ਹੁਣ ਵਿਹਲੀ ਹੋ ਗਈ ਆ, ਨਾ ਕੋਈ ਕੰਮ ਲੱਭਣ ਡਿਆ ਵਾ ਤੇ ਨਾ ਮੈਂ ਕਿਸੇ ਨਾਲ ਗੱਲ ਕਰ ਸਕਦੀ ਹਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਜਦੋਂ ਉਹ ਘਰ ਹੁੰਦੀ ਆ ਉਦੋਂ ਅਸੀਂ ਲੜਦੇ ਰਹਿੰਦੇ ਹਾਂ, ਹੁਣ ਜੇ ਉਹ ਘਰ ਨਹੀਂ ਹੈ ਤਾਂ ਮੈਨੂੰ ਹੁਣ ਉਹਦੀ ਯਾਦ ਆਉਂਦੀ ਹੈ ਵੀ ਘਰ ਹੈ ਨਹੀਂ ਹੈ।
ਕੀ ਕਰਾਂ, ਉਹ ਕੀ ਕਰਨ ਦੀ ਹੋਊਗੀ? ਪਤਾ ਨਹੀਂ ਹੁਣ ਕਿੱਦਣ ਘਰ ਵਾਪਸ ਆਉਂਦੀ ਹੈ। ਕੀ ਕਰਾਂ ਹੁਣ, ਕੋਈ ਕੰਮ ਵੀ ਨਹੀਂ ਲੱਭਣ ਡਿਆ ਤੇ ਫੋਨ ਵੀ ਕਿੰਨਾ ਕੁ ਚਲਾਉਣਾ ਕਿਤੇ। ਦੋ ਦਿਨ ਵੀਡੀਓ ਵੇਖ ਲਈਆਂ ਤੇ ਸਾਰਾ ਦਿਨ ਥੋੜ੍ਹਾ ਫੋਨ ਚਲਾਇਆ ਜਾਣਾ। ਜੋਤ ਨੇ ਪਤਾ ਨਹੀਂ ਹੁਣ ਕਿੱਦਣ ਆਉਣਾ, ਆਵੇਗੀ ਤੇ ਫਿਰ ਕਿਤੇ ਮੇਰਾ ਦਿਲ ਲੱਗਣਾ। ਫੋਨ ਨਾ ਕਰਾਂ ਉਹਨੂੰ, ਪਰ ਜੇ ਉਹਨੂੰ ਫੋਨ ਕੀਤਾ ਤਾਂ ਉਹਨੇ ਹੋਰ ਭਾਰਾਂ ਤੇ ਪੈਣਾ ਕਿ ਦੀਦੀ ਮੈਨੂੰ ਫੋਨ ਕਰਨ ਡਈ ਹੈ। ਤੇ ਜੇ ਨਾ ਕੀਤਾ ਤੇ ਮੈਂ ਇੱਥੇ ਹੁਣ ਬੋਰ ਹੋਈ ਜਾਣ ਡਈ ਹਾਂ। ਇੱਦਾਂ ਕਰਨੀ, ਉਹਨੂੰ ਫੋਨ ਕਰ ਹੀ ਲੈਂਦੀ ਹਾਂ। ਮੈਂ ਕਿਹੜਾ ਪਿਆਰ ਨਾਲ ਬੋਲਣਾ, ਮੈਂ ਗੁੱਸੇ ਨਾਲ ਬੋਲਾਂਗੀ ਵੀ ਘਰ ਆ ਜਾ ਹੁਣ, ਕਿੰਨੇ ਕੁ ਦਿਨ ਰਹਿਣਾ, ਮੈਂ ਵੀ ਤਾਂ 2 ਦਿਨ ਹੀ ਰਹੀ ਹਾਂ। ਕਰ ਹੀ ਲੈਂਦੀ ਫੋਨ। ਚੁੱਕਿਆ ਹੀ ਨਹੀਂ। ਇੰਨਾ ਹੀ ਚਾਅ ਕਿਤੇ ਪੇਕੇ ਜਾਣ ਦਾ ਕਿ ਫੋਨ ਵੀ ਨਹੀਂ ਮੇਰਾ ਵੇਖਿਆ।
ਫੇਰ ਫੋਨ ਆ ਗਿਆ ਜੋਤ ਦਾ, ਹੁਣ ਇਹਨੇ ਕੀ ਕਹਿਣਾ ਭਲਾ? ਹਾਂਜੀ। ਨਾ ਨਾ, ਕੁੱਖ ਵੀ ਨਹੀਂ ਕਰਨਾ ਕੀ, ਬੈਠਾ ਵਿਹਲਾ ਹੀ। ਅੱਛਾ, ਤੇ ਤੁਸੀਂ ਚੁੱਕ ਲੈਣਾ ਸੀਗਾ ਫੋਨ ਸਗੋਂ। ਹਾਂ, ਤੇ ਮੁੜ ਕੇ ਉਹਨੇ ਮੈਨੂੰ ਕਹਿਣਾ ਵਾ ਕਿ ਮੇਰਾ ਫੋਨ ਨਹੀਂ ਗਾ ਚੁੱਕਿਆ। ਹਾਂ, ਚੱਲ ਮੈਂ ਤਾਂ ਕਹਿ ਰਿਹਾ ਕਿਹੜੀ ਗੱਲ ਕਰ ਲੈਣੀ ਸਗੋਂ। ਚੱਲ ਉਹਨੇ ਕਰਨੀ ਹੋਊਗੀ ਗੱਲਬਾਤ ਕੋਈ, ਫਿਰ ਕੀ ਹੈ। ਚੱਲ ਮਰਜ਼ੀ ਤੁਹਾਡੀ, ਵੇਖ ਲਓ, ਜੀ ਕਰਦਾ ਤੇ ਕਰ ਲਓ ਗੱਲ, ਨਹੀਂ ਕਰਦਾ ਰਹਿਣ ਦਿਓ, ਕੋਈ ਗੱਲ। ਚੰਗਾ। ਵੇਖ ਲੈ ਵੀ ਆਪ ਤੂੰ ਵਾਂਢੇ ਗਈ ਆ ਤੇ ਜੇ ਭਾਬੀ ਫੋਨ ਕਰਨ ਡਈ ਆ ਤੇ ਗੱਲ ਕਰ ਲਾ ਉਹਦੇ ਨਾਲ, ਕਿੰਨੀ ਕੁ ਗੱਲ ਵਾ ਕਿਤੇ। ਪਰ ਨਾ, ਆਕੜ ਪੂਰੀ ਰੱਖਣੀ ਆ।